ਲਓ ਜੀ, ਅੱਜ ਆਪਾਂ ਚੱਲੇ ਹਾਂ ਭਗਤ ਨਾਮਦੇਵ ਜੀ ਦੇ ਜਨਮ ਸਥਾਨ, ਭਗਤੀ ਸਥਾਨ ਤੇ ਜਿਹੜਾ ਮੰਦਰ ਘੁਮਾਇਆ ਸੀ ਬਾਬਾ ਜੀ ਨੇ, ਉਹਦੇ ਦਰਸ਼ਨ ਕਰਨ ਜੀ।
ਕਿੱਥੇ ਲੈ ਕੇ ਜਾ ਰਹੀ ਹੈ ਇਹ ਗੱਡੀ? ਹੈਂ। ਲਓ ਜੀ, ਪਹੁੰਚ ਗਏ ਭਗਤ ਨਾਮਦੇਵ ਜੀ ਚੱਕੀ ਸਾਹਿਬ ਸਥਾਨ ਤੇ ਕਰਵਾਉਣੇ ਤੁਹਾਨੂੰ ਭਗਤ ਨਾਮਦੇਵ ਜੀ ਦੀ ਚੱਕੀ ਦੇ ਦਰਸ਼ਨ।
ਲਓ ਜੀ, ਕਰ ਲਓ ਦਰਸ਼ਨ ਬਾਬਾ ਨਾਮਦੇਵ ਜੀ ਦੀ ਚੱਕੀ ਦੇ। ਤੇ ਇਹ ਚੱਕੀ ਨੂੰ ਇੱਕ ਵਾਰੀ ਘੁਮਾਉਣ ਨਾਲ ਜੀ ਦੁੱਖਾਂ ਕਸ਼ਟਾਂ ਤੋਂ ਨਾਸ ਹੁੰਦਾ ਤੇ ਆਪਾਂ ਜੋ ਵੀ ਇੱਛਾ ਮਨ ਦੀ ਸੋਚਦੇ ਆਂਗੇ ਤੇ ਬਾਬਾ ਜੀ ਦਾ ਨਾਂ ਲੈ ਕੇ ਚੱਕੀ ਘੁਮਾਉਂਦੇ ਹਾਂ ਤੇ ਉਹ ਸਾਰੀ ਇੱਛਾ ਪੂਰੀ ਹੁੰਦੀ ਹੈ ਜੀ। ਤੇ ਸੁਣਨ 'ਚ ਆਪਣੇ ਇਹੀ ਆਇਆ ਹੈਗਾ ਵੀ ਚੱਕੀ ਇੱਕ ਵਾਰੀ ਘੁਮਾਉਣ ਨਾਲ ਇੱਛਾ ਪੂਰੀ ਹੁੰਦੀ ਹੈਗੀ ਬਾਬਾ ਜੀ ਦੀ। ਲਓ ਜੀ, ਇਹ ਮੰਦਰ ਦਾ ਸਰੋਵਰ ਆ ਗਿਆ ਆਹ ਵਾਲਾ। ਤੇ ਪਹਿਲਾਂ ਮੰਦਰ ਦਾ ਮੇਨ ਮੂੰਹ ਇਸ ਸਾਈਡ ਸੀਗਾ ਤੇ ਜਦੋਂ ਭਗਤ ਨਾਮਦੇਵ ਇਸ ਜਗ੍ਹਾ 'ਤੇ ਆਏ ਸੀਗੇ ਤਾਂ ਇੱਥੋਂ ਦੇ ਜਿਹੜੇ ਇੱਥੋਂ ਮੰਦਰ ਦੇ ਜੀ ਜਿਹੜੇ ਤਕੜੇ ਪੁਜਾਰੀ ਸੀ, ਉਹਨਾਂ ਨੇ ਬਾਬਾ ਨਾਮਦੇਵ ਜੀ ਨੂੰ ਇਸ ਜਗ੍ਹਾ ਤੋਂ ਕੱਢ ਦਿੱਤਾ ਸੀ ਤੇ ਨੀਵੀਂ ਜਾਤ ਦਾ ਕਹਿ ਕੇ ਜੀ ਉਹਨਾਂ ਨੂੰ ਮੰਦਰ ਤੋਂ ਬਾਹਰ ਕੱਢ ਦਿੱਤਾ ਸੀ। ਤੇ ਲਓ ਜੀ, ਇਹ ਮੰਦਰ ਬਾਬਾ ਜੀ ਦੀ,
ਇਹ ਮੰਦਰ ਆਪਣੇ ਆਪ ਘੁੰਮ ਗਿਆ ਸੀਗਾ ਤੇ ਜਦੋਂ ਬਾਬਾ ਨਾਮਦੇਵ ਇੱਥੇ ਆਏ ਸੀਗੇ, ਉਸ ਟਾਈਮ ਇਹਦੀ ਨਿਉ ਨਹੀਂ ਹੈਗੀ ਕੋਈ ਵੀ ਤੇ ਇਹ ਮੰਦਰ ਆਪਣੇ ਆਪ ਹੀ ਘੁੰਮ ਗਿਆ ਸੀਗਾ ਤੇ ਉੱਪਰੋਂ ਇਹ ਮੰਦਰ ਢਾਹ ਦਿੱਤਾ ਸੀਗਾ ਤੇ ਉੱਪਰਲੀ ਇਮਾਰਤ ਸਾਰੀ ਇਹ ਨਵੀਂ ਬਣੀ ਆ ਤੇ ਆਹ ਨੀਚੇ ਸਾਰਾ ਉਵੇਂ ਪੁਰਾਤਨ ਆ, ਪੁਰਾਣਾ।
ਅੰਨੀ ਦੂਰੋਂ।
ਚਲੋ ਆ ਜਾ, ਆ ਜਾ। ਲਓ ਜੀ, ਇਹ ਪੁਰਾਤਨ ਆ ਤੇ ਉੱਪਰਲਾ ਢਾਤਾ ਸੀਗਾ।
ਇਹੀ ਮੰਦਰ ਹੈ ਨਾ?
ਇਹ ਮੰਦਰ ਹੀ ਆ, ਇਹਦੀ ਨਿਉ ਤਾਂ ਹੈ ਨਹੀਂ ਕੋਈ।
ਉਹ ਤਾਂ ਪਿੱਛੇ, ਉਹ ਤਾਂ ਦੂਜਾ ਹੋਣਾ ਆਪਣਾ।
ਹਾਂ, ਲਓ ਜੀ, ਤੁਸੀਂ ਦੇਖ ਲਓ, ਇਹਦੀ ਕੋਈ ਨਿਉ ਨਹੀਂ ਹੈਗੀ, ਨਿਉ ਨਹੀਂ ਹੈਗੀ ਇਹਦੀ ਫੌਜੇ ਕੋਈ ਵੀ।
ਹੈ ਨੀ?
ਨਾ, ਐਂ ਆ ਬਸ। ਇਹ ਉੱਪਰੋਂ ਇਹ ਢਾਤਾ ਸੀਗਾ ਜਦੋਂ ਕੋਈ ਉਹ ਚੱਲਿਆ ਸੀਗਾ, ਕੋਈ ਯੁੱਧ ਚੱਲੇ ਸੀਗੇ, ਉਸ ਟਾਈਮ ਇਹ ਤਾਂ ਮੰਦਰ ਢਾਤਾ ਸੀ ਉੱਪਰੋਂ ਤੇ ਉੱਪਰ ਸਾਰਾ ਨਵਾਂ ਬਣਿਆ ਹੋਇਆ ਤੇ ਥੱਲੇ ਸਾਰਾ ਉਵੇਂ ਪੁਰਾਤਨ ਹੈਗਾ। ਤੇ ਬਾਬਾ ਨਾਮਦੇਵ ਜਦੋਂ ਆਇਆ ਸੀਗਾ ਉਰੇ, ਉਸ ਟਾਈਮ ਇਹ ਮੰਦਰ ਘੁੰਮ ਗਿਆ ਸੀ। ਇੱਥੇ ਦੇ ਜਿਹੜੇ ਸਾਧੂ ਸੀ, ਉਹਨਾਂ ਨੇ ਬਾਬਾ ਨਾਮਦੇਵ ਨੂੰ ਕਹਿਤਾ ਸੀਗਾ ਵੀ ਤੁਸੀਂ ਇੱਥੋਂ ਚਲੇ ਜਾਓ। ਜਦੋਂ ਬਾਹਰੇ ਜਾ ਕੇ ਬੈਠੇ ਸੀਗੇ ਤੇ ਜਿਹੜਾ ਇਹਦਾ ਮੇਨ ਮੂੰਹ ਸੀਗਾ ਮੰਦਰ ਦਾ, ਉੱਧਰ ਨੂੰ ਹੋ ਗਿਆ ਬਾਬਾ ਨਾਮਦੇਵ ਕਣੀ ਨੂੰ। ਹਾਂ, ਇਹਦਾ ਇਤਿਹਾਸ ਤਾਂ ਇਹੀ ਆ ਆਪਾਂ ਨੂੰ ਜਿੱਥੇ ਤੱਕ ਪਤਾ ਹੈਗਾ। ਇਹ ਵੈਸੇ ਮੰਦਰ ਇਹ ਸ਼ਿਵ ਜੀ ਦਾ ਹੈਗਾ।
ਇਹ ਮੰਦਰ ਹੈ?
ਹਾਂ, ਮੰਦਰ ਸ਼ਿਵ ਜੀ ਦਾ ਇਹ।
ਘੁਮਾ ਦਾ।
ਇਹ ਮੰਦਰ ਜਾਣੀ ਕਿ ਘੁੰਮ ਗਿਆ ਸੀਗਾ ਬਾਬਾ ਨਾਮਦੇਵ ਕਣੀ ਨੂੰ, ਭਗਤ ਨਾਮਦੇਵ ਕਣੀ ਨੂੰ।
ਸ਼ਕਤੀ ਨਾਲ।
ਤੇ
ਅੰਦਰ ਹੀ ਉਹ।
ਹੈਂ? ਅੰਦਰ ਤਾਂ ਯਾਰ ਕਦੇ ਹੋਏ ਨਹੀਂ ਦਰਸ਼ਨ, ਸੰਗਤ ਹੀ ਬਹੁਤ ਹੁੰਦੀ ਆ।
ਮੇਰੀ ਫੋਟੋ ਕਰਦੇ।
ਲਓ ਜੀ, ਇਹ ਆ ਗਿਆ ਮੰਦਿਰ ਦਾ ਮੁੱਖ ਦਵਾਰ।
ਹੈਂ?
ਲਓ ਜੀ, ਜਦੋਂ ਉਸ ਟਾਈਮ ਦੇ ਹੰਕਾਰੀ ਪੰਡਤਾਂ ਨੇ ਬਾਬਾ ਜੀ ਰਾਮਦੇਵ ਜੀ ਨੂੰ ਬਾਹਰ ਕੱਢ ਦਿੱਤਾ ਸੀ, ਤਾਂ ਇਸ ਜਗ੍ਹਾ ਵਾਲੀ ਜਗ੍ਹਾ 'ਤੇ ਬਾਬਾ ਜੀ ਆ ਕੇ ਬੈਠ ਕੇ ਭਗਤੀ ਕਰਨ ਲੱਗ ਗਏ ਸੀਗੇ ਜੀ। ਆਹ ਲਾਲ ਮੰਦਰ ਬਣਿਆ ਹੋਇਆ ਜਿਹੜਾ, ਇਹ ਬਾਬਾ ਨਾਮਦੇਵ ਦਾ ਜੀ। ਅਤੇ ਇਹ ਮੰਦਰ ਦੀ ਬੈਕ ਬਾਹਰਲੀ ਸਾਈਡ ਜਗ੍ਹਾ ਸੀਗੀ ਜੀ। ਇੱਥੇ ਬੈਠ ਕੇ ਬਾਬਾ ਜੀ ਜਦੋਂ ਭਗਤੀ ਕਰਨ ਲੱਗੇ ਅਤੇ ਪਰਮਾਤਮਾ ਵਿੱਚ ਲੀਨ ਹੋ ਗਏ, ਤਾਂ ਪਰਮਾਤਮਾ ਵੀ ਉਹਨਾਂ ਦੀ ਮਰਜ਼ੀ ਤੋਂ ਬਾਹਰ ਨਹੀਂ ਹੋ ਸਕਿਆ ਅਤੇ ਪਰਮਾਤਮਾ ਨੇ ਇਹੋ ਜਿਹੀ ਸ਼ਕਤੀ ਦਿਖਾਈ ਬਾਬਾ ਰਾਮਦੇਵ ਜੀ ਨੂੰ, ਅਤੇ ਇਹ ਮੰਦਰ ਆਪਣੇ ਆਪ ਘੁੰਮ ਕੇ ਬਾਬਾ ਰਾਮਦੇਵ ਜੀ ਵਾਲੀ ਸਾਈਡ ਹੋ ਗਿਆ। ਜਿਹੜਾ ਮੇਨ ਮੁੱਖ ਦਵਾਰ ਹੁੰਦਾ ਜੀ, ਬਾਬਾ ਰਾਮਦੇਵ ਜੀ ਦੀ ਵਾਲੀ ਸਾਈਡ ਹੋ ਗਿਆ, ਜਿੱਧਰ ਬਾਬਾ ਰਾਮਦੇਵ ਜੀ ਬੈਠ ਕੇ ਪਰਮਾਤਮਾ ਦੀ ਭਗਤੀ ਵਿੱਚ ਲੀਨ ਹੋ ਗਏ ਸੀਗੇ। ਅਤੇ ਲਓ ਜੀ, ਇਹ ਸੀ ਬਾਬਾ ਜੀ ਦੀ ਸ਼ਕਤੀ ਅਤੇ ਬਾਬਾ ਨਾਮਦੇਵ ਜੀ ਦਾ ਮੰਦਰ ਹੀ ਮੰਨਦਾ, ਸ਼ਿਵ ਜੀ ਦਾ ਮੰਦਰ ਆ ਵੈਸੇ ਇਹ ਜੀ। ਇਹ ਗੱਲ ਸੱਚ ਹੈ ਜੀ, ਭਗਤ ਪੱਥਰਾਂ 'ਚੋਂ ਵੀ ਰੱਬ ਨੂੰ ਪਾ ਲੈਂਦੇ ਨੇਗੇ ਅਤੇ ਪੱਥਰਾਂ ਪੂਜ ਕੇ ਵੀ ਰੱਬ ਨੂੰ ਪ੍ਰਗਟ ਕਰ ਲੈਂਦੇ ਨੇਗੇ। ਬਾਬਾ ਨਾਮਦੇਵ ਜੀ ਨੇ ਸਾਬਤ ਕਰਤਾ ਅਤੇ ਮੰਦਰ ਆਪਣੇ ਆਪ ਜੀ ਇਹ ਬਾਬਾ ਨਾਮਦੇਵ ਵੱਲ ਘੁੰਮ ਗਿਆ ਅਤੇ ਇਹ ਪੁਰਾਤਨ ਮੰਦਰ ਆ ਜੀ। ਇਹ ਮੰਦਰ ਜੀ ਬਹੁਤ ਸੌ ਸਾਲ ਪੁਰਾਣਾ ਗਾ, ਕਈ ਹਜ਼ਾਰ ਸਾਲ ਪੁਰਾਣਾ ਗਾ ਅਤੇ ਇਹਦੀ ਕੋਈ ਨਿਉ ਨਹੀਂ ਹੈਗੀ। ਲਓ ਜੀ, ਇਹ ਆ ਗਿਆ ਬਾਬਾ ਜੀ ਦਾ ਮੰਦਰ ਅਤੇ ਜਿੱਥੇ ਬਾਬਾ ਜੀ ਨੇ ਬੈਠ ਕੇ ਭਗਤੀ ਅਤੇ ਤਪੱਸਿਆ ਕੀਤੀ ਸੀਗੀ ਅਤੇ ਇਹ ਮੰਦਰ ਸਾਰਾ ਨਵਾਂ ਬਣਿਆ ਗਾ। ਅਤੇ ਇੱਥੇ ਬਾਬਾ ਜੀ ਨੇ ਆਪਣੇ ਘਰ ਤੋਂ ਚੱਲ ਕੇ ਜਦੋਂ ਇਸ ਸਥਾਨ 'ਤੇ ਆ ਕੇ ਬੈਠ ਕੇ ਭਗਤੀ ਤੇ ਕੀਤੀ ਤਾਂ ਕਈ ਕਾਰਨਾਮੇ ਦਿਖਾਏ ਸੀਗੇ ਜੀ। ਲਓ ਜੀ, ਇਹ ਆ ਗਿਆ ਬਾਬਾ ਜੀ ਦਾ ਘਰ, ਭਗਤ ਨਾਮਦੇਵ ਜੀ ਦਾ, ਤੇ ਆਪਾਂ ਤੁਹਾਨੂੰ ਕਰਾਉਂਦੇ ਹਾਂ ਦਰਸ਼ਨ ਜਿੱਥੇ ਉਹਨਾਂ ਦਾ ਜਨਮ ਹੋਇਆ ਸੀਗਾ, ਜਨਮ ਸਥਾਨ ਬਾਬਾ ਜੀ ਦਾ। ਤੇ ਲਓ ਜੀ, ਕਰ ਲਓ ਬਾਬਾ ਜੀ ਦੇ ਦਰਸ਼ਨ ਜੀ। ਇਹ ਫੋਟੋ ਬਾਬਾ ਜੀ ਦੀ ਆ, ਭਗਤ ਨਾਮਦੇਵ ਜੀ ਦੀ। ਇਹ ਪੁਰਾਤਨ ਘਰ ਬਾਬਾ ਜੀ ਦਾ
ਇਹ ਹੈ ਬਾਬਾ ਜੀ ਦਾ ਜੱਦੀ ਘਰ, ਤੇ ਜਿਹਦੇ ਤੁਹਾਨੂੰ ਆਪਾਂ ਦਰਸ਼ਨ ਕਰਵਾ ਰਹੇ ਹਾਂਗੇ ਤੇ ਵਿੱਚੋਂ ਵੀ ਕਰਵਾਵਾਂਗੇ।
ਲਓ ਜੀ, ਕਰ ਲਓ ਦਰਸ਼ਨ ਬਾਬਾ ਜੀ ਦੇ ਘਰ ਦੇ। ਤੇ ਬਾਬਾ ਨਾਮਦੇਵ ਜੀ ਨੇ ਇੱਥੇ ਜਨਮ ਲੈਤਾ ਸੀਗਾ। ਲਓ ਜੀ। ਕਰ ਲਓ ਦਰਸ਼ਨ ਜੀ ਬਾਬਾ ਨਾਮਦੇਵ ਜੀ ਦੇ ਘਰ ਦੇ, ਪੁਰਾਤਨ ਘਰ
ਜੀ। ਇਹ ਆ ਬਾਬਾ ਜੀ ਦਾ ਲੰਗਰ ਹਾਲ, ਤੇ ਇੱਥੇ ਚੱਲਦੇ ਹੁਣ ਛਕ ਕੇ, ਚੱਲ ਕੇ ਫਿਰ ਛਕਦੇ ਆ ਪ੍ਰਸਾਦਾ। ਲਓ ਜੀ, ਆਹ ਖੜੀ ਆਪਣੀ ਰਾਣੀ ਸੁੰਦਰਾ, ਤੇ ਇਹਦਾ ਵੈਕਿਊਮ ਕਲੀਨਰ ਕਰਾ ਦਈਏ ਪਹਿਲਾਂ। ਤੇ ਲਓ ਜੀ, ਲਓ ਜੀ, ਸਾਫ਼ ਸਫਾਈ ਚੱਲ ਰਹੀ ਹੈ ਸਾਰੀ। ਤੇ ਵਿੱਚੋਂ ਤੇ ਇਹਨੂੰ ਗੱਡੀ ਨੂੰ ਧੁਆਈ ਨੂੰ ਹੋ ਗਏ 10 ਦਿਨ ਹੋ ਗਏ ਪੰਜਾਬ ਤੋਂ ਆਪਾਂ ਨੂੰ ਤੁਰਿਆਂ ਨੂੰ। ਤੇ ਮੈਂ ਚਲੋ ਇਹਦਾ ਵੀ ਧੁਆਈ ਕਰਾ ਦਈਏ, ਆਪ ਵੀ ਆਪਾਂ ਨਹਾਉਣੀ ਹਰ ਰੋਜ਼, ਤੇ ਮੈਂ ਇਹਦੀ ਬਣਵਾ ਦਈਏ ਗੱਲ। ਤੇ ਕਿਉਂਕਿ ਇੱਧਰ ਮੌਸਮ ਲਓ ਜੀ ਦੇਖ ਲਓ, ਬੱਦਲਵਾਈ ਵਾਲਾ ਪੂਰਾ ਫੁੱਲ, ਬਾਰਿਸ਼ਾਂ ਵਗੈਰਾ ਹੋ ਰਹੀਆਂ ਨੇਗੀਆਂ, ਤਾਂ ਕਰਕੇ ਗੱਡੀ ਲਿਬੜੀ ਬਹੁਤ ਜ਼ਿਆਦਾ ਪਈ ਹੈਗੀ। ਤੇ ਆਪਾਂ ਸੋਚਿਆ ਵੀ ਚੱਲ ਆਪਾਂ ਇਹਨਾਂ ਧੁਆਈ ਦਿੰਦੇ ਹਾਂ। ਲਓ ਜੀ, ਕਰੀ ਜਾ ਰਹੇ ਨੇ ਬਾਈ ਕੰਮ। ਤੇ ਲਓ ਜੀ, ਚੱਲਦੇ ਆਪਾਂ ਭਾਰੇ। ਗੱਡੀਆਂ ਦੀ ਨਾਈ ਧੋਈ ਕਰਵਾਈ ਜਾ ਰਿਹਾ, ਦੋ ਚਿੰਬੜੇ ਪੈਣੇ ਗੱਡੀ ਨੂੰ। ਚੱਕ, ਇਹ ਵੜ ਗਿਆ ਹੇਠਾਂ। ਹੁਣ ਕੱਢੂ ਰਾਣੀ ਸੁੰਦਰਾ ਦੀ ਆਪਣੀ ਦੀ ਗਰਦ। ਲਓ ਜੀ, ਇੱਕ ਬੰਦਾ ਉੱਪਰੋਂ ਧੋਂਦਾ ਤੇ ਇੱਕ ਨੀਚੋਂ। ਤੇ ਬਣਾ ਦੇ ਗੱਲਬਾਤ ਮਿੱਤਰਾ, ਕੱਢ ਦੇ ਕੱਚ ਰਾਣੀ ਸੁੰਦਰਾ ਦੀ ਆਪਣੀ ਦੀ। 10-15 ਦਿਨ ਹੋ ਗਏ, 10-12 ਦਿਨ ਹੋ ਗਏ ਧੋਤੀ ਨੂੰ ਵਿਚਾਰੀ ਨੂੰ। ਲਓ ਜੀ, ਧੋਈ ਜਾ ਰਹੇ ਨੇ ਰਾਣੀ ਸੁੰਦਰਾ ਨੂੰ ਆਪਣੀ ਨੂੰ।
నువ్వు అందుకే వస్తా పోతా.
ਲਓ ਜੀ, ਮਖਿਆਲ ਉੱਡ ਕੇ ਆ ਗਿਆ। ਲਓ ਜੀ, ਇਹ ਆ ਗਿਆ ਡੇਰਾ ਸੰਤ ਬਾਬਾ ਸੁਖਦੇਵ ਰੋਮੀ ਭੁੱਚੋ ਵਾਲਿਆਂ ਦਾ। ਤੇ ਇੱਥੇ ਆਉਂਦੀ ਜਾਂਦੀ ਸੰਗਤ ਲਈ ਪ੍ਰਸ਼ਾਦਾ ਪਾਣੀ ਦਾ, ਲੰਗਰ ਦਾ ਪੂਰਾ ਪ੍ਰਬੰਧ ਹੈਗਾ ਜੀ। ਜਿਹੜੀ ਬਾਬਾ ਭਗਤ ਨਾਮਦੇਵ ਦੇ ਦਰਸ਼ਨ ਕਰਨ ਜਾਂਦੀ ਹੈ ਜੀ, ਉਹਨਾਂ ਦੇ ਜਨਮ ਸਥਾਨ ਦੇ, ਭਗਤੀ ਸਥਾਨ ਦੇ, ਤੇ ਇੱਥੇ ਖੜ੍ਹ ਕੇ ਜਾਂਦੀ ਹੈ ਜੀ। ਤੇ ਪ੍ਰਸ਼ਾਦਾ ਪਾਣੀ ਦਾ ਤਾਂ ਕਿ ਸੰਗਤ ਨੂੰ ਕੋਈ ਦਿੱਕਤ ਨਾ ਆਵੇ, ਤੇ ਇੱਥੇ ਆ ਕੇ ਹਾਜ਼ਰੀ ਲਵਾਉਂਦੇ ਆ ਨਾਲੇ ਸੰਗਤ, ਨਾਲੇ ਪ੍ਰਸ਼ਾਦਾ ਪਾਣੀ ਛਕ ਕੇ ਜਾਂਦੀ ਹੈ ਜੀ। ਤੇ ਆਪਾਂ ਰੁਕੇ ਸੀਗੇ ਇੱਥੇ ਗੱਡੀ ਧਵਾਉਣ ਲਈ, ਤੇ ਆਪਾਂ ਨੂੰ ਪਤਾ ਲੱਗ ਗਿਆ ਜੀ ਲਵੇ, ਪਹਿਲੀ ਗੇਰ ਹੀ ਆਏ ਆਪਾਂ ਤਾਂ। ਨਾਲੇ ਆਪਾਂ ਨੇ ਦਰਸ਼ਨ ਕਰ ਲਏ ਤੇ ਨਾਲੇ ਆਪਾਂ ਨੇ ਪ੍ਰਸ਼ਾਦਾ ਪਾਣੀ ਛਕ ਲਿਆ ਜੀ। ਲਓ ਜੀ, ਇਹ ਸਾਰੀਆਂ ਬੱਚੀਆਂ ਬਾਬਾ ਜੀ ਦੇ ਸਕੂਲਾਂ 'ਚ ਪੜ੍ਹਦੀਆਂ ਨੇ। ਬਾਬਾ ਜੀ ਦੇ ਪੰਜਾਬ 'ਚ ਬਹੁਤ ਸਕੂਲ ਨੇਗੇ। ਤੇ ਹੁਣ ਜੂਨ ਮਹੀਨੇ ਦੀਆਂ ਛੁੱਟੀਆਂ ਹੋਣ ਕਰਕੇ ਤੇ ਬਾਬਾ ਜੀ ਇੱਧਰ ਲੈ ਕੇ ਆਏ ਹੋਣਗੇ ਸੰਗਤ ਬੱਚਿਆਂ ਨੂੰ, ਤੇ ਵੀ ਗੁਰੂ ਘਰਾਂ ਦੇ ਸਾਰਿਆਂ ਦੇ ਦਰਸ਼ਨ ਕਰਾ ਦਾਂਗੇ, ਨਾਲੇ ਸਾਰੇ ਡੇਰਿਆਂ ਦੇ ਦਰਸ਼ਨ ਹੋਣਗੇ ਜਿਹੜੇ ਬਾਬਾ ਜੀ ਦੇ ਦੋ ਤਿੰਨ ਇੱਧਰ ਡੇਰੇ ਨੇਗੇ। ਤੇ ਲਓ ਜੀ, ਵਾਹਿਗੁਰੂ ਦਾ ਵਧੀਆ ਉਹ ਦਿੰਦੇ ਨੇਗੇ, ਵਾਹਿਗੁਰੂ ਦਾ ਸਿਮਰਨ ਦਾ, ਕੇਸ ਰੱਖਣ ਦਾ ਜੀ, ਵੀ ਸਿੱਖੀ ਸਿਦਕ ਨਾਲ ਜਵਾਕਾਂ ਨੂੰ ਵਿੱਚ ਪਾਉਣ ਲਈ ਚੰਗੀ ਮੱਤ ਦਾ ਸੁਨੇਹਾ ਜੀ। ਤੇ ਲਓ ਜੀ, ਬਹੁਤ ਸੋਹਣਾ ਡੇਰਾ ਜੀ ਬਾਬਾ ਜੀ ਦਾ। ਤੇ ਲਓ ਜੀ, ਕਰ ਲਓ ਦਰਸ਼ਨ ਬਾਬਾ ਜੀ ਦੇ ਡੇਰੇ ਦੇ। ਤੇ ਵਾਹਿਗੁਰੂ ਦਾ ਨਾਮ ਜਪਾਉਣ ਵਿੱਚ ਯਕੀਨ ਰੱਖਦੇ ਨੇ ਬਾਬਾ ਜੀ।
ਆਲੇ ਦੁਆਲੇ ਦਾ ਵਿਊ ਦੇਖੋ ਕਿੰਨਾ ਘੈਂਟ ਆ ਤੇ ਮੌਸਮ ਵੀ ਪੂਰਾ ਘੈਂਟ ਹੋ ਚੱਲਿਆ, ਪੂਰੀ ਫੁੱਲ ਬੱਦਲਵਾਈ ਤੇ ਹਵਾ ਠੰਡੀ ਠੰਡੀ ਚੱਲ ਰਹੀ ਹੈ ਜੀ।
ਲਓ ਜੀ, ਆਪਾਂ ਦਰਸ਼ਨ ਕਰਕੇ ਹੁਣ ਵਾਪਸ ਚੱਲਾਂਗੇ ਹਜ਼ੂਰ ਸਾਹਿਬ ਨੰਦੇੜ ਸਾਹਿਬ ਨੂੰ। ਤੇ ਮੌਸਮ ਵਧੀਆ ਹੋ ਗਿਆ ਪੂਰਾ ਫੁੱਲ ਬੱਦਲਵਾਈ ਤੇ ਥੋੜ੍ਹੀ ਥੋੜ੍ਹੀ ਕਿਣਮਿਣ ਵੀ ਹੋਣ ਲੱਗ ਗਈ ਤੇ ਠੰਡੀ ਹਵਾ ਚੱਲਦੀ ਹੈ ਜੀ ਤੇ ਵਿਊ ਵੀ ਬਹੁਤ ਘੈਂਟ ਆ ਜੀ, ਆਲੇ ਦੁਆਲੇ ਪਹਾੜੀਆਂ, ਪਹਾੜੀਆਂ ਦੇ ਵਿੱਚ ਦੀ ਸੜਕ।
ਲਓ ਜੀ, ਆਪਾਂ ਪਹੁੰਚ ਗਏ ਵਾਪਸ ਗੁਰਦੁਆਰਾ ਨਾਨਕਸਰ ਸਾਹਿਬ। ਤੇ ਆਪਾਂ ਨੂੰ ਜਾਣ ਲੱਗੇ ਟਾਈਮ ਲੱਗਿਆ ਸੀ, ਆਉਣ ਲੱਗੇ ਦਾ ਕੋਈ ਟਾਈਮ ਨਹੀਂ ਲੱਗਿਆ। ਲਓ ਜੀ, ਪਹੁੰਚ ਗਏ।
ਸੋਨਿਹਾ।
ਸਤਿ ਸ੍ਰੀ ਅਕਾਲ।
ਲਓ ਜੀ, ਵਾਹਿਗੁਰੂ ਜੀ ਕੀ ਫਤਿਹ।